ਸਾਰੀਆਂ ਮਾਤਾਵਾਂ, ਬੀਬੀਆਂ ਭੈਣਾਂ ਨੂੰ ਮੇਰੇ ਅੱਗੋਂ ਅਰਦਾਸ ਹੈ ਜੀ ਸਾਰਿਆਂ ਅੱਗੇ ਕਿ ਸਾਰਿਆਂ ਨੇ ਵੀ ਮਹੇਸ਼ ਇੰਦਰ ਸਿੰਘ ਗਰੇਵਾਲ ਸਾਹਿਬ ਨੂੰ ਹੀ ਜਿਤਾਉਣਾ ਹੈ। ਤੱਕੜੀ ਤੇ ਮੋਹਰ ਲਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਾ ਹੈ। ਤੱਕੜੀ ਤੇ ਮੋਹਰ ਲਾ ਕੇ ਸਾਰਿਆਂ ਨੇ ਬਟਨ ਦਬਾਉਣਾ ਹੈ ਤੱਕੜੀ ਦਾ।
ਸਾਡੇ ਵੀਰ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਜਿਸ ਮਕਸਦ ਵਾਸਤੇ ਇੱਥੇ ਆਈਆਂ ਹਨ, ਉਹ ਮਕਸਦ ਇਹਨਾਂ ਦਾ ਅਸੀਂ ਜ਼ਰੂਰ ਪੂਰਾ ਕਰਾਂਗੇ। ਸਾਨੂੰ ਬੜਾ ਇਹਨਾਂ ਦੇ ਉੱਤੇ ਮਾਣ ਹੈ। ਤੁਸੀਂ ਇਹ ਭਰੋਸਾ ਰੱਖੋ ਇਸ ਗੱਲ ਦਾ ਕਿ ਅਸੀਂ ਤੁਹਾਨੂੰ ਜ਼ਰੂਰ ਕਾਮਯਾਬ ਬਣਾਵਾਂਗੇ। ਤੁਹਾਡੀ ਕਾਮਯਾਬੀ ਸਾਡੀ ਆਪਣੀ ਕਾਮਯਾਬੀ ਹੈ।
ਅਸੀਂ ਅੱਜ ਆ ਕੇ ਇੱਥੇ ਬਹੁਤ ਸਾਨੂੰ ਹੌਸਲਾ ਮਿਲਿਆ ਕਿ ਸਾਰੇ ਸੰਗਤ ਨੇ ਸਾਨੂੰ ਇਹ ਅਸ਼ੋਰੈਂਸ ਦਿੱਤੀ ਹੈ ਕਿ ਇਸ ਵਾਰੀ ਮੋਦੀ ਸਰਕਾਰ ਹੀ ਬਣਾਉਣੀ ਹੈ। ਅਸੀਂ ਸਾਡੇ ਤੋਂ ਪਹਿਲਾਂ ਉਹ ਸਾਨੂੰ ਦੱਸ ਦਿੰਦੇ ਕਿ ਅਸੀਂ ਮੋਦੀ ਸਰਕਾਰ ਹੀ ਬਣਾਉਣੀ ਹੈ ਤੇ ਇੱਥੋਂ ਲੁਧਿਆਣੇ ਤੋਂ ਕੈਂਡੀਡੇਟ ਮਹੇਸ਼ ਇੰਦਰ ਸਿੰਘ ਗਰੇਵਾਲ ਜੀ ਨੂੰ ਹੀ ਜਿਤਾਉਣਾ ਹੈਗਾ ਤੱਕੜੀ ਤੇ ਮੋਹਰ ਪਾ ਕੇ, ਤੇ ਅਸੀਂ ਇਹਨਾਂ ਨੂੰ ਜ਼ਰੂਰ ਕਾਮਯਾਬ ਕਰਨਾ ਹੈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਰਦਾਰ ਮਹੇਸ਼ ਇੰਦਰ ਸਿੰਘ ਗਰੇਵਾਲ ਜਿੰਦਾਬਾਦ। ਚੋਣ ਨਿਸ਼ਾਨ।
ਕੈਮਰਾਮੈਨ ਨੰਨਾ ਫਿਲੌਰ ਦੇ ਨਾਲ ਆਰਤੀ ਦੀ ਰਿਪੋਰਟ, breaking news punjab.